ਇਹ ਕੋ ਮਨੇਰੇ ਬਾਬਾ ਜੀ ਆ ਗਿਆ ਕੋਈ ਚਾਰ ਕੁ ਵਜੇ ਨਾਲ। ਹਨੇਰੇ ਨਹੀਂ, ਟੈ- ਪੈਣੀ ਤਾਂ ਪਹਿਲਾਂ ਸ਼ਾਮੀ ਵੀ ਆ ਗਿਆ, ਟਾਈਮ ਤੁਸੀਂ ਨਾਲ ਲੱਗ ਗਿਆ, ਪਰ ਬੰਨ ਜੇ ਟੁੱਟਣਾ ਨਾ, ਉਹ ਟਾਈਮ ਨਾਲ ਟੁੱਟਣਾ, ਸਵੇਰੇ ਇਸ ਵਕਤ ਹੀ ਟੁੱਟਣਾ ਸ਼ੁਰੂ ਹੋ ਗਿਆ।
ਚਾਰ ਕੁ ਵਜੇ ਨਾ ਆ ਗਏ? ਅੱਛਾ। ਅੱਛਾ ਜੀ।
ਹਾਂਜੀ।
ਆਹ ਪਿਆ ਪਾੜ ਏਡਾ ਵੱਡਾ ਨਾ?
ਹਾਂਜੀ ਹਾਂਜੀ।
ਹੋਰ ਵੀ ਕਿਧਰੇ ਪਿਆ?
ਹੋਰ ਅੱਗੇ ਇੱਕ ਸਰ ਪਾੜਿਆ ਕਿ ਉਹ ਲਹਿੰਦੇ ਪਾਸੇ ਬੜਾ ਤਗੜਾ ਪਾੜਿਆ ਉਹ।
ਅੱਛਾ।
ਹਾਂਜੀ।
ਨੁ-
ਟੁੱਟੀ ਤੇ ਫੇਰ ਸਾਡੇ ਸਾਰੀ ਟੁੱਟੀ ਤੋੜ ਦਿੱਤੀ।
ਠੀਕ ਹੈ ਜੀ, ਹਾਂਜੀ ਹਾਂਜੀ।
ਤਿੰਨ ਚਾਰ ਦਿਨ ਤੇ ਲੰਘ ਨਹੀਂ ਰਿਹਾ।
ਅੱਛਾ ਅੱਛਾ ਅੱਛਾ।
ਹਾਂ, ਉਹ ਪਾਰਲੇ ਪਾਸੇ ਪੇਟ, ਉੱਥੋਂ ਮੁੜ ਕੇ ਬੰਦੇ ਮਸ਼ੀਨਾਂ ਦੇ ਰਾ- ਤੀਜੇ ਦਿਨ ਕੱਢੇ।
ਠੀਕ ਹੈ।
ਇੱਥੋਂ ਇਹ ਉੱਤੇ ਪਾੜ ਪਿਆ, ਉਧਰਲੇ ਬੰਨੇ ਘਰ ਬਾਬਾ ਢਹਿ ਗਏ ਨੇ, ਉਧਰ ਲੈਂਟਰ ਦੇ ਪਏ ਲੋਕਾਂ ਦੇ। ਉਹ ਅਗਲੇ ਬੰਨੇ ਬੜਾ ਵੱਡਾ ਪਾੜ ਪੈ ਗਿਆ ਉਹ।
ਇਹ ਰਾਵੀ ਦਾ ਨਾ?
ਹਾਂਜੀ, ਰਾਵੀ। ਉਹ ਉਹ ਜਿਹੜੇ ਬੰਨ ਨਾ, ਉਹ ਬਾਰਡਰ ਦਾ ਵਾ ਬੰਨ, ਉਹ ਬੜੇ ਵੱਡੇ ਵੱਡੇ ਪੈਂਦੇ ਨੇ ਉਹਦੇ ਅੰਦਰ ਦਰਿਆ ਜਾਂਦਾ।
ਉੱਥੋਂ ਇੱਥੇ ਮਾਰ ਕੀਤੀ ਇਹਨੇ ਆ।
ਹਾਂਜੀ, ਇੱਧਰੋਂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਰੱਤਰ ਛੱਤਰ ਪਿੰਡ ਵਿਖੇ ਪਹੁੰਚੇ ਹਾਂ ਜੀ। ਇੱਥੋਂ ਬੰਨ ਟੁੱਟਾ, ਪਿੰਡ ਦੇ ਨੇ ਸਾਡੇ, ਇਸੇ ਨਗਰ ਦੇ ਨੇ ਰੱਤਰ ਛੱਤਰ ਦੇ। ਕਿੰਨੇ ਕੁ ਵਜੇ ਪਾਣੀ ਆਇਆ ਸੀ ਬਾਈ?
ਇਹ ਕੋ ਮਨੇਰੇ ਬਾਬਾ ਜੀ ਆ ਗਿਆ ਕੋਈ ਚਾਰ ਕੁ ਵਜੇ ਨਾਲ। ਹਨੇਰੇ ਨਹੀਂ, ਟੈ- ਪੈਣੀ ਤਾਂ ਪਹਿਲਾਂ ਸ਼ਾਮੀ ਵੀ ਆ ਗਿਆ, ਟਾਈਮ ਤੁਸੀਂ ਨਾਲ ਲੱਗ ਗਿਆ, ਪਰ ਬੰਨ ਜੇ ਟੁੱਟਣਾ ਨਾ, ਉਹ ਟਾਈਮ ਨਾਲ ਟੁੱਟਣਾ, ਸਵੇਰੇ ਇਸ ਵਕਤ ਹੀ ਟੁੱਟਣਾ ਸ਼ੁਰੂ ਹੋ ਗਿਆ।
ਚਾਰ ਕੁ ਵਜੇ ਨਾ ਆ ਗਏ? ਅੱਛਾ। ਅੱਛਾ ਜੀ।
ਹਾਂਜੀ।
ਆਹ ਪਿਆ ਪਾੜ ਏਡਾ ਵੱਡਾ ਨਾ?
ਹਾਂਜੀ ਹਾਂਜੀ।
ਹੋਰ ਵੀ ਕਿਧਰੇ ਪਿਆ?
ਹੋਰ ਅੱਗੇ ਇੱਕ ਸਰ ਪਾੜਿਆ ਕਿ ਉਹ ਲਹਿੰਦੇ ਪਾਸੇ ਬੜਾ ਤਗੜਾ ਪਾੜਿਆ ਉਹ।
ਅੱਛਾ।
ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤੁਹਾਡੇ ਸਾਹਮਣੇ ਆ, ਵੇਖ ਲਓ ਫਸਲਾਂ ਦਾ ਕੀ ਹਾਲ ਹੋ ਗਿਆ।
ਹਾਂ, ਫਸਲਾਂ ਸਾਰੀਆਂ ਖਰਾਬ ਹੋ ਗਈਆਂ ਨਾ।
ਹਾਂਜੀ।
ਬਹੁਤ ਨੁਕਸਾਨ ਹੋਇਆ। ਇਹ ਤੇ ਪੂਰੀਆਂ ਗਲ ਹੀ ਗਈਆਂ ਨਾ?
ਹਾਂਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਇਹ ਤੇ ਗਲ ਗਈਆਂ।
ਦਸ ਦਿਨ ਹੋ ਗਏ ਬੱਤੀ ਨਹੀਂ ਆਈ, ਅੱਜ ਕੱਲ੍ਹ ਦੀ ਰਾਤ।
ਬੜਾ ਔਖਾ ਹੋ ਜਾਂਦਾ।
ਲੋਕਾਂ ਨੇ ਨਾ ਟਰੈਕਟਰ ਦੇ ਨਾਲ ਟੈਂਕੀਆਂ ਭਰੀਆਂ, ਜਨਰੇਟਰ ਲਾ ਲਾ ਕੇ ਟੈਂਕੀਆਂ ਲੋਕਾਂ ਦੀਆਂ ਭਰੀਆਂ, ਦੋ ਦੋ ਤਿੰਨ ਤਿੰਨ ਘਰਾਂ ਦੀ ਬੱਤੀ ਜੋੜ ਕੇ।
ਅੱਛਾ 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 ਅੱਛਾ।
ਇਹ ਟੈਂਕੀਆਂ ਭਰ ਕੇ ਦਿੱਤੀਆਂ ਪਾਣੀ ਵਾਲੀਆਂ ਲੋਕਾਂ ਨੂੰ।
ਘਰ ਵੀ ਢਹਿ ਗਏ ਹੈ ਨਾ?
ਉਹ ਪਰਲੀ ਸਾਈਡ ਤੇ ਇਕੱਠੇ ਆ ਘਰ ਉਧਰ ਲਹਿੰਦੇ ਪਾਸੇ।
ਠੀਕ ਹੈ। ਤੇ ਸਵੇਰੇ ਸਵੇਰੇ ਤੋਂ ਤੂੰ, ਅਹ, ਦੁਨੀਆ ਉੱਠੀ ਵੀ ਨਹੀਂ ਹੁੰਦੀ ਜਦੋਂ ਇਹ ਪ੍ਰੋਬਲਮ ਹੋ ਗਈ।
ਨਹੀਂ, ਥੋੜੀ ਉਦੋਂ ਉੱਠੀ ਸੀ ਲੇਟ ਲੇਟ ਹੀ ਥੋੜੀ ਹੋਇਆ ਕੰਮ, ਸਾਰੇ ਉੱਤੋਂ ਉੱਤੋਂ ਦੀ ਪਾਣੀ ਫੁੱਟ ਦੋ ਦੋ ਫੁੱਟ ਚੱਲ ਗਿਆ ਉਹ ਤੁਸੀਂ ਉੱਤੋਂ ਦੀ।
ਅੱਛਾ, ਇਹਦੇ ਉੱਤੋਂ ਦੀ ਫੁੱਟ ਗਿਆ, ਦੋ ਦੋ ਫੁੱਟ ਪਾਣੀ ਚੱਲ ਗਿਆ।
ਹਾਂਜੀ।
ਠੀਕ ਹੈ।
ਹਾਂਜੀ।
ਬਹੁਤ ਨੁਕਸਾਨ ਹੋਇਆ ਜੀ, ਹਨਾ?
ਨੁਕਸਾਨ ਬਹੁਤ ਜ਼ਿਆਦਾ ਹੈ।
ਔਰ ਧਾਰ ਜਿਹੜੀ ਹੈ ਤੂੜੀ ਦੀ, ਉਹ ਬੜੀ ਦੂਰ ਸੀ, ਕਿੱਥੋਂ ਰੁੜ ਕੇ ਆਵੇ ਇੱਥੇ ਆਣ ਕੇ ਲੱਗੀ।
ਆਹ ਤੂੜੀ ਜਿਹੜੀ?
ਹਾਂਜੀ, ਉਹ ਬੜੀ ਪਰਾਂ ਸੀ।
ਅੱਛਾ ਜੀ।
ਉੱਥੋਂ ਰੁੜ ਕੇ ਉਹ ਦਰਖਤਾਂ ਨਾਲ ਹੁਣ ਆਣ ਕੇ ਲੱਗੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਮੈਂ ਕਰ ਇੱਥੇ ਹੀ ਸੀ ਪਹਿਲਾਂ।
ਨਹੀਂ ਨਹੀਂ ਨਹੀਂ, ਉਹ ਪਰਾਂ ਹਟਦੀ, ਉਹ ਗਾਂਹ ਅੱਗੇ ਉੱਥੋਂ ਰੁੜ ਕੇ ਆਈ।
ਉਹ ਸਪੈਦੇ ਵੱਡੇ ਆ ਨੇ।
ਹਾਂਜੀ ਹਾਂਜੀ।
ਤੁਹਾਡੀ ਕਿਰਪਾ ਨਾਲ ਉਹ ਉਹ ਕੋਰੀਡੋਰ ਦਾ ਬੰਨ ਆ ਰਿਹਾ, ਉਹ ਤੁਸੀਂ ਉਹ ਤੋਂ ਪਹਿਲਾਂ ਮੁਸਲਮਾਨ ਨੇ ਇਸ ਦੇ ਦਰਿਆ ਦੇ ਅੱਗੇ ਉਹ ਠੋਕਰ ਤੇ ਉਹ ਜਿੱਥੇ ਮੁੱਕੇ ਨੇ, ਉੱਥੇ ਜੇ ਦਰਿਆ ਤੇ ਤੁਹਾਡੀ ਕਿਰਪਾ ਨਾਲ ਫਿਰ ਉੱਥੇ ਪਿੱਛੋਂ ਬੜੇ ਉਹ ਟੁੱਟੀ ਤੇ ਫੇਰ ਸਾਡੇ ਸਾਰੀ ਟੁੱਟੀ ਤੋੜ ਦਿੱਤੀ।
ਹਾਂਜੀ ਹਾਂਜੀ। ਠੀਕ ਹੈ, ਹਾਂਜੀ ਹਾਂਜੀ।
ਤਿੰਨ ਚਾਰ ਦਿਨ ਤੇ ਲੰਘ ਨਹੀਂ ਰਿਹਾ।
ਅੱਛਾ ਅੱਛਾ ਅੱਛਾ।
ਹਾਂ, ਉਹ ਪਾਰਲੇ ਪਾਸੇ ਪੇਟ ਉੱਥੋਂ ਮੁੜ ਕੇ ਬੰਦੇ ਮਸ਼ੀਨਾਂ ਦੇ ਰਾ- ਤੀਜੇ ਦਿਨ ਕੱਢੇ।
ਠੀਕ ਹੈ। ਨੁਕਸਾਨ ਹੋਇਆ, ਜਾਨਾਂ ਬਚ ਗਈਆਂ, ਉਹਦਾ ਨੁਕਸਾਨ ਹੋਇਆ ਹਨਾ। ਸੰਗਤ ਜੀ, ਬਹੁਤ ਔਖਾ ਹੈ ਜੀ, ਆ ਦੇਖੋ ਤੁਸੀਂ।